ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ, ਸਾਡੀ ਇੱਕ ਭੈਣ ਦੀ ਡਿਮਾਂਡ ਸੀਗੀ ਕਿ ਦੀਦੀ ਸਾਨੂੰ ਮਤਲਬ ਇਹ ਫਲਾਵਰ ਦੀ ਵੀਡੀਓ ਸਲੋ ਕਰਕੇ ਬਣਾਓ ਤੇ ਸਟੈਪ ਬਾਏ ਸਟੈਪ ਦੱਸੋ ਕਿ ਵੀ ਮਤਲਬ ਵੀਡੀਓ ਫਾਸਟ ਸੀਗੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਤੁਸੀਂ ਕਿੱਦਾਂ ਟਾਂਕੇ ਭਰੇ ਨੇ ਇਹਦੇ ਵਿੱਚ। ਸੋ ਉਹਨਾਂ ਦੀ ਡਿਮਾਂਡ ਤੇ ਅੱਜ ਮੈਂ ਤੁਹਾਨੂੰ ਇਹ ਫਲਾਵਰ ਪੂਰਾ ਬਣਾਉਣਾ ਦੱਸੂੰਗੀ। ਪਹਿਲਾਂ ਆਪਾਂ ਦੋ ਵੀਡੀਓ ਦੇ ਵਿੱਚ ਹਾਫ ਫਲਾਵਰ ਦੱਸਿਆ ਹੋਇਆ, ਕੋਈ ਦੋ ਟਾਂਕੇ, ਸੌਰੀ, ਕੋਈ ਦੋ ਜੋਟੇ ਵਾਲਾ, ਕੋਈ ਤਿੰਨ ਜੋਟੇ ਵਾਲਾ, ਠੀਕ ਹੈ। ਅੱਜ ਇਹ ਤੁਹਾਨੂੰ ਅਸੀਂ ਪ੍ਰੋਪਰ ਫਲਾਵਰ, ਜਿਹੜਾ ਆਪਣਾ ਮੇਨ ਫਲਾਵਰ ਹੈ, ਉਹਦੇ ਬਾਰੇ ਦੱਸਾਂਗੇ ਫੁਲਕਾਰੀ ਦੇ ਵਿੱਚ ਵੀ ਉਹ ਕਿੱਦਾਂ ਬਣਦਾ ਆ। ਚਲੋ ਆਪਾਂ ਹੁਣ ਤੁਹਾਨੂੰ ਦੱਸਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਲੈਣਾ ਆ? ਦੇਖੋ, ਅਗਰ ਤੁਸੀਂ ਫਰੈਸ਼ ਹੋ, ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਬਿਨਾਂ ਛਪਾਈ ਤੋਂ ਹੀ ਕੋਸ਼ਿਸ਼ ਕਰੋ ਵੀ ਕੰਮ ਬਿਨਾਂ ਛਪਾਈ ਤੋਂ ਹੀ ਸਿੱਖਿਆ ਜਾਵੇ। ਸਾਡਾ ਸਾਰਾ ਕੰਮ ਹੈ ਜਿਹੜਾ ਉਹ ਬਿਨਾਂ ਛਪਾਈ ਤੋਂ ਹੀ ਆ। ਚਾਹੇ ਅਸੀਂ ਦੁਪੱਟੇ, ਸੂਟੇ, ਲਹਿੰਗੇ ਆ ਤੇ ਜੋ ਵੀ ਕੰਮ ਕਰਦੇ ਹਾਂ, ਅਸੀਂ ਬਿਨਾਂ ਛਪਾਈ ਤੋਂ ਹੀ ਕਰਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਆਪਾਂ ਇਹ ਫਲਾਵਰ ਬਣਾਉਣ ਵਾਸਤੇ ਕੀ ਕਰਨਾ ਆ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸੱਤ ਸੈਂਟੀਮੀਟਰ, ਠੀਕ ਹੈ। ਉਹਦਾ ਹਾਫ ਕਰ ਲਾਂਗੇ ਸਾਢੇ ਤਿੰਨ ਸੈਂਟੀਮੀਟਰ। ਐਦਾਂ ਹੀ ਆਪਾਂ ਉੱਪਰ ਨੂੰ ਲੈ ਜਾਂਗੇ ਸਾਢੇ ਤਿੰਨ, ਸੱਤ, ਐਦਾਂ ਆਪਾਂ ਜਸਟ ਡਾਟਸ ਲਗਾ ਲਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਫਲਾਵਰ ਸਟਾਰਟ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਬਿਲਕੁਲ ਹਲਕਾ ਜਿਹਾ ਆਪਾਂ ਕੱਪੜਾ ਚੱਕਾਂਗੇ, ਐਦਾਂ ਇਹਨੂੰ ਗੱਠ ਦੇ ਲਾਂਗੇ ਇਸ ਤਰੀਕੇ ਨਾਲ ਐਵੇਂ। ਹੁਣ ਦੇਖੋ, ਦੇਖੋ ਇੱਕ ਬਿਲਕੁਲ ਮਤਲਬ ਦੋ ਦੋ ਧਾਗੇ ਹੀ ਚੱਕਾਂਗੇ ਆਪਾਂ, ਇੱਕ, ਦੋ, ਤਿੰਨ ਤੇ ਚਾਰ। ਦੇਖੋ, ਐਦਾਂ ਚੱਕਿਆ ਗਿਆ। ਹੁਣ ਇਸੇ ਤਰੀਕੇ ਨਾਲ ਆਪਾਂ ਦੂਸਰੇ ਪਾਸੇ ਨੂੰ ਚੱਕਾਂਗੇ, ਇੱਕ, ਦੋ, ਤਿੰਨ, ਚਾਰ। ਦੇਖੋ, ਐਦਾਂ ਹੋ ਗਿਆ ਇਹ ਆਪਣਾ। ਹੁਣ ਆਪਾਂ ਜਦੋਂ ਬੈਕ ਮੋੜਨਾ ਉਦੋਂ ਕੀ ਕਰਨਾ? ਜਿਹੜਾ ਆਪਾਂ ਨੀਚੇ ਟਾਂਕਾ ਚੱਕਿਆ ਹੋਇਆ ਉਦੋਂ ਥੋੜਾ ਜਿਹਾ ਜਿੱਦਾਂ ਇੱਕ ਟਾਂਕਾ ਉੱਪਰ ਲੈ ਲਾਂਗੇ, ਇੱਕ ਨੀਚੋਂ ਲੈ ਲਾਂਗੇ, ਠੀਕ ਹੈ। ਇਸ ਤਰ੍ਹਾਂ ਐਵੇਂ ਬਿਲਕੁਲ ਦੋ ਦੋ ਟਾਂਕਿਆਂ ਦਾ ਆਪਾਂ ਕੱਪੜਾ ਚੱਕਾਂਗੇ। ਜਿਹੜਾ ਸੈਂਟਰ ਚੋਂ ਚੱਕਣਾ, ਇਹਨੂੰ ਪੂਰਾ ਐਨ ਡੂੰਘਾਈ ਦੇ ਵਿੱਚੋਂ ਚੱਕਣਾ ਆਪਾਂ ਨੇ ਐਦਾਂ। ਇਸ ਤਰ੍ਹਾਂ ਹੀ ਆਪਾਂ ਹੁਣ ਇੱਧਰ ਨੂੰ ਚਲੇ ਜਾਵਾਂਗੇ, ਸਿਰਫ ਦੋ ਦੋ ਟਾਂਕਿਆਂ ਦਾ ਕੱਪੜਾ ਚੱਕਾਂਗੇ।
ਇੱਥੋਂ ਜਿਹੜਾ ਆਪਾਂ ਉੱਪਰਲਾ ਚੱਕ ਉੱਪਰੋਂ ਚੱਕਣਾ ਹੁੰਦਾ, ਉਹ ਬਿਲਕੁਲ ਆਪਾਂ ਸੂਈ ਨੂੰ ਇੱਦਾਂ ਤਿੱਖਾ ਜਿਹਾ ਮੂੰਹ ਕਰਕੇ ਉਹਨੂੰ ਫੇਰ ਚੱਕਾਂਗੇ। ਹੁਣ ਫੇਰ ਆਪਾਂ ਇੱਦਾਂ ਹੀ ਬੈਕ ਆ ਜਾਂਗੇ। ਹਾਂ, ਜਿਹੜਾ ਇਹ ਜਿਹੜਾ ਆਪਣਾ ਇਹ ਫਲਾਵਰ ਹੈ, ਅਸਲ ਮੇਨ ਫਲਾਵਰ ਇਹੀ ਹੁੰਦਾ ਆ। ਜਿਹੜੇ ਫੁਲਕਾਰੀ ਦੇ ਵਿੱਚ ਆਪਣੇ ਹੋਰ ਛੋਟੇ ਹੈ ਨਾ ਫਲਾਵਰ ਬਣਦੇ ਨੇ, ਉਹ ਸਾਰੇ ਫਲਾਵਰ ਇਸੇ ਮਤਲਬ ਫਲਾਵਰ ਦੀ ਤੋੜ ਮਰੋੜ ਹੀ ਹੁੰਦੀ ਆ। ਇਹਦੀ ਤੋੜ ਮਰੋੜ ਕਰਕੇ ਹੀ ਬਣਾਏ ਜਾਂਦੇ ਨੇ। ਜਿਹੜਾ ਮਤਲਬ ਮੇਨ ਫਲਾਵਰ ਹੁੰਦਾ ਆਪਣਾ ਫੁਲਕਾਰੀ ਦਾ, ਮੇਨ ਫਲਾਵਰ ਆਪਣਾ ਇਹੀ ਹੁੰਦਾ ਫੁਲਕਾਰੀ ਦਾ। ਇਸੇ ਫਲਾਵਰ ਨੂੰ ਕਿਸੇ ਨੂੰ ਦੋ ਸੈਂਟੀਮੀਟਰ ਦੇ ਵਿੱਚ ਹੈ ਨਾ, ਕਿਸੇ ਨੂੰ ਡੇਢ ਸੈਂਟੀਮੀਟਰ ਦੇ, ਸੌਰੀ, ਤਿੰਨ ਸੈਂਟੀਮੀਟਰ ਦੇ ਵਿੱਚ, ਕੋਈ ਚਾਰ ਸੈਂਟੀਮੀਟਰ ਦੇ ਵਿੱਚ, ਐਦਾਂ ਛੋਟੇ ਛੋਟੇ ਪਾਰਟ 'ਚ ਬਣਾਇਆ ਜਾਂਦਾ ਆ। ਹੁੰਦੀ ਸ ਮਤਲਬ ਇਸੇ ਫਲਾਵਰ ਦੀ ਤੋੜ ਮਰੋੜ ਹੈ ਸਾਰੀ। ਵੀਡੀਓ ਨਾ ਸਾਰੀ ਦੇਖਿਓ ਹੈ ਨਾ, ਜੇ ਸਾਰੀ ਵੀਡੀਓ ਦੇਖੋਗੇ ਸਟੈਪ ਬਾਏ ਸਟੈਪ, ਤੁਹਾਨੂੰ ਫੇਰ ਹੀ ਇਹ ਫਲਾਵਰ ਦਾ ਪਤਾ ਲੱਗੂਗੀ ਇਹ ਫਲਾਵਰ ਕਿੱਦਾਂ ਬਣੂਗਾ। ਬਿਨਾਂ ਸਕਿੱਪ ਕਰੇ ਵੀਡੀਓ ਦੇਖਿਓ। ਦੇਖੋ, ਬਸ ਐਦਾਂ ਹੀ ਆਪਾਂ ਦੋ ਦੋ ਟਾਂਕੇ ਚੱਕੀ ਜਾਵਾਂਗੇ। ਫੁਲਕਾਰੀ ਦੇ ਵਿੱਚ ਆਪਣਾ ਮੇਨ ਫਲਾਵਰ ਹੀ ਇਹੀ ਇਹੋ ਹੀ ਹੈ। ਦੇਖੋ, ਹੁਣ ਆਪਣੇ ਤਿੰਨ ਜੋਟੇ ਆਪਣੇ ਇੱਧਰੋਂ ਕੰਪਲੀਟ ਹੋ ਗਏ, ਤਿੰਨੋਂ ਜੋਟੇ ਆਪਣੇ ਇੱਥੇ ਕੰਪਲੀਟ ਹੋ ਗਏ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਮੋੜ ਲਾਂਗੇ, ਤਿੰਨ ਜੋਟੇ ਪੂਰੇ ਕਰਕੇ ਇਹਨੂੰ ਮੋੜ ਲਾਂਗੇ। ਇਹਨੂੰ ਮੋੜ ਕੇ ਆਪਾਂ ਦੇਖੋ, ਹੁਣ ਆਪਾਂ ਇੱਥੋਂ ਨਿਚਲੇ ਤੋਂ ਉੱਪਰ ਤਾਂ ਆਪਣੇ ਚਾਰ, ਸੌਰੀ, ਤਿੰਨ ਜੋਟੇ ਕੰਪਲੀਟ ਹੋ ਗਏ। ਹੁਣ ਆਪਾਂ ਇੱਥੋਂ ਵੀ ਐਨ ਤਿੱਖਾ ਜਿਹਾ ਸੂਈ ਦਾ ਮੂੰਹ ਉੱਪਰ ਨੂੰ ਕਰਕੇ ਇੱਥੋਂ ਵਾਪਸ ਹੋ ਜਾਂਗੇ ਆਪਾਂ ਹੁਣ ਐਦਾਂ। ਮੇਰਾ ਨਾ ਥੋੜ੍ਹਾ ਕੱਪੜਾ ਨਾ ਮੋਟਾ, ਇਹ ਥੋੜ੍ਹਾ ਮੇਰੇ ਤੋਂ ਜ਼ਿਆਦਾ ਹੀ ਚੱਕਿਆ ਜਾਂਦਾ, ਪਰ ਤੁਸੀਂ ਸਿਰਫ ਦੋ ਟਾਂਕੇ, ਦੋ ਕੁ ਟਾਂਕੇ ਹੀ ਚੱਕਿਆ ਕਰੋ। ਜਿਹੜਾ ਆਪਣਾ ਇਹ ਮੇਨ ਫਲਾਵਰ ਬਣਦਾ, ਇਹ ਬਣਦਾ ਹੁੰਦਾ ਆ ਸੱਤ ਸੈਂਟੀਮੀਟਰ ਦੇ ਵਿੱਚ ਟੋਟਲ, ਸਾਢੇ ਤਿੰਨ ਸਾਢੇ ਤਿੰਨ ਸੈਂਟੀਮੀਟਰ ਤੇ ਇਹਦਾ ਹਾਫ ਹੋ ਜਾਂਦਾ ਫਲਾਵਰ ਦਾ। ਤੇ ਇਹਦੇ ਵਿੱਚ ਆਪਣੇ ਇਹ ਫਲਾਵਰ ਦੇ ਵਿੱਚ ਆਪਣੇ ਤਿੰਨ ਤਿੰਨ ਜੋਟੇ ਹੀ ਪੈਂਦੇ ਨੇ। ਸਾਰੇ ਸਟੈਪਾਂ ਦੇ ਵਿੱਚ ਤਿੰਨ ਤਿੰਨ ਜੋਟੇ ਹੀ ਪਾਵਾਂਗੇ ਆਪਾਂ।
ਜਿਹੜਾ ਆਪਾਂ ਉੱਪਰਲਾ ਟਾਂਕਾ ਚੱਕਦੇ ਹੁੰਦੇ ਆ ਨਾ, ਉਹਨੂੰ ਥੋੜ੍ਹਾ ਜਿਹਾ ਨਾ ਆਪਾਂ ਲੰਬਾ ਹੀ ਚੱਕਾਂਗੇ। ਐਦਾਂ ਥੋੜ੍ਹਾ ਲੰਬਾ ਹੀ ਚੱਕਿਆ ਕਰੋ ਉੱਪਰਲੇ ਟਾਂਕੇ ਨੂੰ, ਫਿਰ ਉਹਦੀ ਜਿਹੜੀ ਸ਼ੇਪ ਹੈ ਉਹ ਉੱਪਰੋਂ ਤਿੱਖੀ ਜਿਹੀ ਆਉਂਦੀ ਆ। ਇਹਦੇ ਵਿੱਚ ਵੀ ਆਪਣੇ ਹੁਣ ਤਿੰਨ ਜੋਟੇ ਪੈ ਗਏ। ਇਸ ਤਰ੍ਹਾਂ ਦੇਖੋ, ਹੁਣ ਆਪਣੇ ਆ ਵੀ ਤਿੰਨ ਜੋਟੇ ਕੰਪਲੀਟ ਹੋ ਗਏ ਉੱਪਰਲੇ ਦੇ ਵੀ, ਹਨਾ। ਥੋੜ੍ਹੇ ਮੇਰੇ ਤੋਂ ਪਿੱਛੇ ਜੇ ਰਹਿ ਗਏ ਟਾਂਕੇ, ਥੋੜ੍ਹਾ ਲੰਬਾ ਹੀ ਚੱਕਿਆ ਕਰੋ ਇਹ ਟਾਂਕੇ ਨੂੰ। ਹੁਣ ਦੇਖੋ, ਹੁਣ ਆਪਾਂ ਇੱਥੋਂ ਸੂਈ ਦਾ ਮੂੰਹ ਉੱਪਰ ਨੂੰ ਕਰਕੇ ਟਾਂਕਾ ਚੱਕਾਂਗੇ। ਹੁਣ ਆਪਾਂ ਇੱਥੋਂ ਵਾਪਸ ਹੋ ਜਾਂਗੇ। ਇਸ ਤਰ੍ਹਾਂ। ਬਸ ਇਹਦੇ ਵਿੱਚ ਹੋਰ ਕੁਛ ਨਹੀਂ ਹੁੰਦਾ, ਇਹ 'ਚ ਸਿਰਫ ਸਮਝਣ ਦੀ ਲੋੜ ਹੁੰਦੀ ਆ ਵੀ ਆਪਾਂ ਜਿਹੜਾ ਟਾਂਕਾ ਹੁੰਦਾ ਬਸ ਬਿਲਕੁਲ ਥੋੜ੍ਹਾ ਜਿਹਾ ਚੱਕਣਾ ਹੁੰਦਾ ਉਹ। ਜਿੰਨਾ ਆਪਾਂ ਟਾਂਕਾ ਹੈ ਨਾ ਘੱਟ ਚੱਕਾਂਗੇ, ਕੱਪੜਾ ਘੱਟ ਚੱਕਾਂਗੇ, ਉਨੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਆ। ਦੇਖੋ, ਇਹਨੂੰ ਵੀ ਆਪਾਂ ਇੱਦਾਂ ਹੀ ਫਿਲ ਕਰ ਲਵਾਂਗੇ। ਇਹ ਫਲਾਵਰ ਮੈਂ ਤੁਹਾਨੂੰ ਦੱਸੂਗੀ, ਇਹ ਆਪਾਂ ਬਣਾਵਾਂਗੇ ਟੂ ਸ਼ੇਡਡ ਬਣਾਵਾਂਗੇ ਸਾਰਾ, ਮਤਲਬ ਪੂਰਾ ਫਲਾਵਰ ਵੀ ਆਪਾਂ ਵੀ ਟੂ ਸ਼ੇਡਡ ਕਿਵੇਂ ਬਣਾ ਸਕਦੇ ਹਾਂ ਉਹ ਤੁਹਾਨੂੰ ਦੱਸਦੀ ਹਾਂ ਮੈਂ ਵੀ ਕਿਵੇਂ ਡਿਜ਼ਾਈਨ ਕਰ ਸਕਦੇ ਹਾਂ। ਉਹ ਦੇਖਣ ਵਾਸਤੇ ਤੁਸੀਂ ਵੀਡੀਓ ਪੂਰੀ ਦੇਖਿਓ ਕਿ ਨੈਕਸਟ ਸਟੈਪ ਕਿਹੜਾ ਪਾਸਾ ਆਪਾਂ ਸ਼ੁਰੂ ਕਰਾਂਗੇ ਵੀ ਆਪਣਾ ਇਹ ਟੂ ਸ਼ੇਡਡ ਬਣੇ। ਦੇਖੋ, ਜਿਹੜਾ ਆਹ ਪਾਸਾ ਆਪਣਾ, ਇਹ ਪਾਸਾ ਕੰਪਲੀਟ ਹੋ ਗਿਆ, ਠੀਕ ਹੈ। ਇਹਦੇ ਵਿੱਚ ਵੀ ਤਿੰਨ ਜੋਟੇ, ਇੱਥੇ ਵੀ ਤਿੰਨ, ਇੱਥੇ ਵੀ ਤਿੰਨ, ਲਾਸਟ 'ਚ ਵੀ ਤਿੰਨ, ਠੀਕ ਹੈ। ਜਿਹੜਾ ਇਹ ਆਪਣਾ ਮੇਨ ਫਲਾਵਰ ਹੈ, ਇਹਦੇ ਵਿੱਚ ਤਿੰਨ ਤਿੰਨ ਜੋਟੇ ਹੀ ਪੈਂਦੇ ਨੇ। ਹਾਂ, ਜੋਟੇ ਵੱਧ ਪਾਉਣੇ ਨੇ, ਘੱਟ ਪਾਉਣੇ ਨੇ, ਉਹ ਮਤਲਬ ਵੀ ਆਪਾਂ ਫਲਾਵਰ ਦੀ ਸ਼ੇਪ ਕਿਵੇਂ ਦੇ ਰਹੇ ਹਾਂ ਉਹ ਉਹਦੇ ਹਿਸਾਬ ਨਾਲ ਪੈ ਜਾਂਦਾ ਹੁੰਦਾ ਆ। ਹਾਂਜੀ, ਦੇਖੋ ਇਹ ਤਾਂ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਹੁਣ ਇਹਦਾ ਨੈਕਸਟ ਸਟੈਪ ਬਣਾਵਾਂਗੇ। ਨੈਕਸਟ ਸਟੈਪ ਕਿਵੇਂ ਹੋਊਗਾ? ਦੇਖੋ, ਜਿਹੜੀ ਆਪਾਂ ਡਾਟ ਲਗਾਈ ਹੋਈ ਆ, ਹੁਣ ਇੱਥੋਂ ਟਾਂਕਾ ਉੱਦਾਂ ਹੀ ਗੱਠ ਦੇ ਕੇ ਹੈ ਨਾ ਹਲਕਾ ਜਿਹਾ ਚੱਕ ਲਓ, ਠੀਕ ਹੈ। ਹੁਣ ਦੇਖੋ ਫੇਰ ਇੱਕ ਵਾਰੀ, ਜਿਹੜੇ ਮਤਲਬ ਚਾਰ ਟਾਂਕੇ ਚੱਕਣੇ ਨੇ ਆਪਾਂ ਬਿਲਕੁਲ ਇਕੁਅਲ ਚੱਕਣੇ ਨੇ ਇਸ ਤਰ੍ਹਾਂ। ਦੇਖੋ ਇੱਥੇ ਤੱਕ ਹੋ ਗਿਆ ਹੁਣ ਇਹ ਆਪਣਾ ਐਵੇਂ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਟੂ ਸ਼ੇਡਡ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਦੋ ਰੰਗ ਪਾਵਾਂਗੇ ਫਲਾਵਰ ਦੇ ਵਿੱਚ। ਹੁਣ ਆਪਾਂ ਇੱਧਰ ਨੂੰ ਲੈ ਜਾਵਾਂਗੇ ਇਹਨੂੰ, ਖੂੰਜੇ ਨਾਲ ਖੂੰਜੇ ਬਣਾਵਾਂਗੇ ਆਪਾਂ ਐਵੇਂ, ਠੀਕ ਹੈ। ਦੇਖੋ ਹੁਣ ਇੱਧਰ ਨੂੰ ਇੱਕ, ਦੋ, ਤਿੰਨ, ਚਾਰ, ਠੀਕ ਹੈ। ਹੁਣ ਪਹਿਲਾਂ ਹੁਣ ਜਿਵੇਂ ਆਪਾਂ ਉਹ ਪਾਰਟ ਫਿਲ ਕੀਤਾ ਆ, ਉਹਦੇ ਵਾਂਗ ਆਪਾਂ ਇੱਧਰਲੇ ਪਾਸੇ ਨੂੰ ਫਿਲ ਕਰ ਲਾਂਗੇ ਐਵੇਂ। ਦੇਖੋ ਮੈਂ ਤੁਹਾਨੂੰ ਲਵੇ ਤੋਂ ਵੀ ਦੱਸ ਦਿੰਨੀ ਆ। ਇੱਥੋਂ ਸੂਈ ਤਿਰਛੀ ਜੀ ਤੇ ਤਿੱਖੀ ਜੀ ਤੇ ਟਾਂਕਾ ਥੋੜਾ ਲੰਬਾ, ਦੇਖੋ ਐਵੇਂ। ਐਂ ਆਪਾਂ ਹੁਣ ਜਿਵੇਂ ਆਪਾਂ ਉਹ ਫਿਲ ਕੀਤਾ ਤਿੰਨ ਤਿੰਨ ਜੋਟੇ ਪਾ ਕੇ, ਹੁਣ ਆਪਾਂ ਇਹਨੂੰ ਫਿਲ ਕਰ ਲਾਂਗੇ। ਹਾਂ ਦੇਖੋ ਆਪਣਾ ਇਹ ਵੀ ਸਾਰਾ ਆਪਾਂ ਇਸੇ ਤਰ੍ਹਾਂ ਹੀ ਫਿਲ ਕਰ ਲਿਆ ਇਹ ਆਹ ਸਾਈਡ ਵੀ। ਜਦੋਂ ਆਪਾਂ ਇੱਥੇ ਹੈ ਨਾ ਲਾਸਟ ਟਾਂਕਾ ਪਾਉਣਾ ਆ ਇਹ ਫਲਾਵਰ ਦੇ ਵਿੱਚ, ਜਿੱਦਾਂ ਹੁਣ ਦੇਖੋ ਆਪਣੇ ਲਾਸਟ ਹੈ ਇੱਧਰ ਤਿੰਨ ਪੈ ਗਏ, ਇੱਧਰ ਵੀ ਆਪਣੇ ਤਿੰਨ ਜੋਟੇ ਪੈ ਗਏ। ਉਰੇ ਉਰੇ ਆਪਾਂ ਨਾ ਇਹਨੂੰ ਇੱਥੋਂ ਹੀ ਕੱਢ ਦਾਂਗੇ ਇੱਦਾਂ, ਇਹ ਟਾਂਕੇ ਨੂੰ ਆ ਦੇਖੋ ਇੱਦਾਂ ਹੀ ਕੱਢ ਦੇਵਾਂਗੇ ਇੱਥੋਂ। ਦੇਖੋ ਹੁਣ ਗੱਠ ਦੇ ਦਾਂਗੇ ਆਪਾਂ ਇਹਨੂੰ। ਹਾਂਜੀ ਦੇਖੋ ਹੁਣ ਆਪਣੇ ਇਹ ਦੋ ਸਟੈਪ ਬਣ ਗਏ, ਠੀਕ ਹੈ। ਇਹ ਆਪਾਂ ਇੱਕੋ ਕਲਰ ਦੋਨੋਂ ਕਾਰਨਰਾਂ 'ਚ ਕਾਰਨਰ ਮਿਲਾਤੇ ਇਹਨਾਂ ਦੇ ਆਪਸ 'ਚ ਸੈਂਟਰ 'ਚੋਂ ਇੱਦਾਂ, ਇਹ ਐਵੇਂ ਬਣਾ ਲਾਂਗੇ। ਹੁਣ ਆਪਾਂ ਜਿਹੜਾ ਹੋਰ ਕਲਰ ਪਾਉਣਾ ਉਹ ਆਪਾਂ ਇੱਥੇ ਕੱਢ ਲਾਂਗੇ ਸੂਈ ਇਸ ਤਰੀਕੇ ਨਾਲ। ਦੇਖੋ ਹੁਣ ਉਹਨੂੰ ਫੇਰ ਮਤਲਬ ਫੇਰ ਐਦਾਂ ਹੀ ਬਣਾ ਭਰ ਲਾਂਗੇ ਇੱਧਰਲੀ ਸਾਈਡ ਨੂੰ। ਇਹ ਜਿਹੜਾ ਆਪਾਂ ਥ੍ਰੈਡ ਯੂਜ਼ ਕਰਦੇ ਹਾਂ ਹੈ ਨਾ, ਇਹ ਹੁੰਦੀ ਆ ਪੱਟ ਦੀਆਂ ਰੀਲਾਂ ਕਹਿੰਦੇ ਆ ਇਹਨਾਂ ਨੂੰ, ਪੱਟ ਦਾ ਧਾਗਾ ਹੁੰਦਾ ਇਹ। ਮੈਂ ਅਸੀਂ ਮਤਲਬ ਮੈਂ ਜਿੰਨ ਜਿੰਨਾ ਵੀ ਕੰਮ ਕਰ ਰਹੀ ਹਾਂ ਸਾਰਾ ਮੈਂ ਸਿੰਗਲ ਥ੍ਰੈਡ ਨਾਲ ਕੰਮ ਕਰਦੀ ਹਾਂ। ਮੈਂ ਡਬਲ ਥ੍ਰੈਡ, ਮੇਰਾ ਕੰਮ ਆ ਜਿਹੜਾ ਉਹ ਡਬਲ ਥ੍ਰੈਡ ਵਾਲਾ ਨਹੀਂ ਹੈਗਾ, ਸਾਰਾ ਕੰਮ ਮੇਰਾ ਸਿੰਗਲ ਥ੍ਰੈਡ ਨਾਲ ਆ।
ਸਿੰਗਲ ਥ੍ਰੈਡ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਆ, ਬਹੁਤ ਸੋਹਣਾ ਲੱਗਦਾ ਆ ਸਿੰਗਲ ਟਾਂਕਾ ਭਰਿਆ ਹੋਇਆ। ਇਹ ਜਿਹੜਾ ਇਹ ਫਲਾਵਰ ਆ ਨਾ, ਇਹਨੂੰ ਬਣਾਉਣ ਦੇ ਬਹੁਤ ਤਰੀਕੇ ਨੇ। ਕੋਈ ਕਿਸ ਕਿਸ ਤਰੀਕੇ ਨਾਲ ਬਣਾਉਂਦਾ ਇਹਨੂੰ, ਕੋਈ ਕਿੱਦਾਂ ਬਣਾਉਂਦਾ। ਕਈ ਇਹਨੂੰ ਹੈ ਨਾ ਜਿੱਦਾਂ ਇਹਦੇ ਚਾ ਆਪਣੇ ਚਾਰ ਟਾਂਕੇ ਨੇ ਇਹ ਚੱਕੇ ਹੋਏ ਆਪਾਂ ਨੇ, ਹੈ ਨਾ। ਕਈ ਜਾਣੇ, ਕਈ ਭੈਣਾਂ ਆਪਣੀਆਂ ਇਹਨੂੰ ਇਕੱਲੇ ਇਕੱਲੇ ਨੂੰ ਫਿਲ ਕਰਦੀਆਂ ਨੇ, ਪਰ ਅਸੀਂ ਜਿਹੜਾ ਬਣਾਉਂਦੇ ਹਾਂ ਉਹ ਅਸੀਂ ਮੈਂ ਇਸ ਤਰੀਕੇ ਨਾਲ ਬਣਾਉਂਦੀ ਹਾਂ। ਕਾਫੀ ਤਰੀਕਿਆਂ ਨਾਲ ਜਿਹੜਾ ਇਹਨੂੰ ਆਪਾਂ ਬਣਾ ਸਕਦੇ ਹਾਂ, ਪਰ ਮੈਂ ਐਵੇਂ ਕਹੂੰਗੀ ਜੀ ਜਿਹੜੀਆਂ ਫਰੈਸ਼ ਨੇ, ਸਿੱਖ ਰਹੀਆਂ ਨੇ, ਉਹ ਇਹਨੂੰ ਬਸ ਮਾਰਕਿੰਗ ਕਰਕੇ ਹੀ ਸਿੱਖੋ, ਛਪਾਈ 'ਤੇ ਨਾ ਸਿੱਖੋ। ਐਦਾਂ ਹੀ ਬਿਲਕੁਲ ਸੌਖਾ ਆ, ਬਸ ਜਸਟ ਡੋਟਾਂ ਲਾ ਕੇ ਇਹਨੂੰ ਭਰਨਾ, ਇਹਨੂੰ ਬਣਾਉਣਾ ਬਹੁਤ ਸੌਖਾ ਆ। ਸਾਡਾ ਕੰਮ ਵੀ ਸਾਰਾ ਹੈਗਾ ਜਿਹੜਾ ਬਿਨਾਂ ਛਪਾਈ ਤੋਂ ਹੀ ਹੈਗਾ ਆ। ਦੇਖੋ ਹੁਣ ਆਪਣੇ ਉੱਪਰ ਵੀ ਇੱਥੇ ਵੀ ਤਿੰਨ ਤਿੰਨ ਜੋਟੇ ਪੈ ਗਏ। ਹੁਣ ਆਪਾਂ ਇਹਨੂੰ ਇੱਥੋਂ ਨੀਚੋਂ ਹੀ ਮੋੜ ਲਾਂਗੇ ਇਹਨੂੰ ਵੀ। ਦੇਖੋ ਜਿਵੇਂ ਹੁਣ ਆਪਣਾ ਇਹ ਧਾਗਾ ਥੋੜ੍ਹਾ ਜਿਹਾ ਉਲਝ ਗਿਆ, ਇਹਨੂੰ ਆਪਾਂ ਕੀ ਕਰਾਂਗੇ, ਧਾਗੇ ਨੂੰ ਐਦਾਂ ਖਿੱਚ ਕੇ ਨਾ ਉੱਪਰ ਨੂੰ ਧਾਗਾ, ਇਹਨੂੰ ਨਾ ਐਦਾਂ ਐਦਾਂ ਬਟਾ ਦੇ ਲਾਂਗੇ। ਇਹ ਫੇਰ ਉੱਥੇ ਚਾਹੇ ਹਲਕਾ ਜਿਹਾ ਆਪਾਂ ਇਹਨੂੰ ਐਦਾਂ ਐਵੇਂ ਕਰਕੇ ਗਿੱਲਾ ਵੀ ਕਰ ਸਕਦੇ ਹਾਂ, ਫਿਰ ਇਹ ਸੈੱਟ ਹੋ ਜਾਂਦਾ। ਇਹ ਜਿਹੜਾ ਆਪਣੀ ਪੱਟ ਦੀ ਰੀਲ ਹੈ, ਇਹ ਥੋੜ੍ਹੀ ਸੋਫਟ ਜਿਹਾ ਹੁੰਦਾ ਹੈ ਥ੍ਰੈਡ, ਇਹ ਉਲਝਦਾ ਬਹੁਤ ਹੈ, ਇਹਦੇ ਧਾਗੇ ਜਿਹੇ ਨਿਕਲ ਜਾਂਦੇ ਨੇ ਆਲੇ ਦੁਆਲੇ ਨੂੰ। ਜ਼ਿਆਦਾ ਇਹਨੂੰ ਆਪਾਂ ਖਿੱਚ ਕੇ ਵੀ ਨਹੀਂ ਭਰਨਾ ਹੈਗਾ, ਫਿਰ ਵੀ ਧਾਗਾ ਖਰਾਬ ਹੁੰਦਾ, ਧਾਗਾ ਟੁੱਟਣ ਦਾ ਵੀ ਡਰ ਰਹਿੰਦਾ ਜੇ ਆਪਾਂ ਜ਼ਿਆਦਾ ਵੀ ਖਿੱਚਦੇ ਹਾਂ। ਦੇਖੋ ਹੁਣ ਇਹ ਸਾਈਡ ਵੀ ਆਪਾਂ ਸਾਰੀ ਇੱਦਾਂ ਹੀ ਫਿਲ ਕਰ ਲਵਾਂਗੇ। ਇੱਧਰ ਵੀ ਆਪਾਂ ਇੱਦਾਂ ਹੀ ਤਿੰਨ ਤਿੰਨ ਜੋਟੇ ਪਾ ਦਾਂਗੇ ਸਾਰੇ 'ਚ। ਦੇਖੋ ਹੁਣ ਇਹ ਵੀ ਆਪਾਂ ਸਾਰਾ ਇੱਦਾਂ ਫਿਲ ਕਰ ਲਿਆ ਸਾਰੇ ਪਾਸਿਓਂ। ਇਹ 'ਚ ਆਪਾਂ ਦੋ ਕਲਰ ਪਾ ਲਏ, ਹੈ ਨਾ। ਇਹਨੂੰ ਆਪਾਂ ਜਿਵੇਂ ਮਰਜ਼ੀ ਡਿਜ਼ਾਈਨ ਕਰ ਸਕਦੇ ਹਾਂ, ਚਾਹੇ ਆਪਾਂ ਸਾਰਿਆਂ ਦੇ ਵਿੱਚ ਹੈ ਨਾ ਅਲੱਗ-ਅਲੱਗ ਕਲਰ ਵੀ ਪਾ ਸਕਦੇ ਹਾਂ, ਚਾਹੇ ਆਪਾਂ ਜੇ ਬਰਾਬਰ ਬਰਾਬਰ ਹਾਫ ਫਲਾਵਰ, ਮਤਲਬ ਇੱਕ ਕਲਰ ਦਾ ਹਾਫ ਇੱਕ ਕਲਰ ਦਾ, ਉੱਦਾਂ ਵੀ ਬਣਾ ਸਕਦੇ ਹਾਂ। ਦੇਖੋ ਹੁਣ ਇਹ ਇੱਦਾਂ ਇਹਦੀ ਫਾਈਨਲ ਲੁੱਕ ਐਵੇਂ ਬਣ ਗਈ।
ਦੇਖੋ, ਇਹੀ ਆਪਣਾ ਜਿਹੜਾ ਮੇਨ ਫਲਾਵਰ ਹੁੰਦਾ ਫੁਲਕਾਰੀ ਦੇ ਵਿੱਚ, ਇਹਨੂੰ ਆਪਾਂ ਮਤਲਬ ਜੇ ਪਤਲਾ ਕਰਨਾ ਤਾਂ ਆਪਾਂ ਟਾਂਕੇ ਘਟਾ ਸਕਦੇ ਹਾਂ, ਹਨਾ? ਜੇ ਆਪਾਂ ਹੋਰ ਚੌੜਾ ਕਰ ਸਕਦੇ ਹਾਂ ਤਾਂ ਆਪਾਂ ਇਹਨਾਂ ਦੇ ਵਿੱਚ ਹੋਰ ਮਤਲਬ ਟਾਂਕੇ ਪਾ ਸਕਦੇ ਹਾਂ। ਦੇਖੋ ਹੁਣ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹਨਾ, ਤਾਂ ਜੋ ਸਾਨੂੰ ਅਸੀਂ ਮਤਲਬ ਮੋਟੀਵੇਟ ਹੋਈਏ, ਹੋਰ ਵੀਡੀਓ ਬਣਾਈਏ, ਹਨਾ, ਸਾਨੂੰ ਲੱਗੇ ਕਿ ਹਾਂ, ਸਾਡੀਆਂ ਵੀਡੀਓ ਪਸੰਦ ਕੀਤੀਆਂ ਜਾ ਰਹੀਆਂ ਨੇ। ਸੋ ਪਲੀਜ਼ ਲਾਈਕ ਤੇ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.